ਵਪਾਰੀ ਕਰਦਾ ਯਾਰ।
ਉਹ ਨਹੀਂ ਨਹੀਂ
ਆ ਬਾਈ ਭਾਗੀਬਾਦਰ ਬੱਕਰਾ ਮੰਡੀ ਵਿੱਚ ਸੌਦਾ ਹੋ ਰਿਹਾ।
ਉਹ ਨਹੀਂ ਪੈਂਦੇ ਹੁਣ।
ਨਹੀਂ ਪੈਂਦੇ, ਕਿਉਂ ਮਾਰਦਾ?
ਨਹੀਂ, ਮੈਂ ਤੁਹਾਨੂੰ ਕਿਉਂ ਮਾਰਦਾ ਜੇ ਪੈਂਦੇ ਬਾਹਰ ਬਸ ਠੀਕ ਹੈ, ਬਸ ਠੀਕ ਹੈ, ਲਿਖਾਈ ਲਿਖਾਈ ਆਪੋ ਆਪਦੀ ਹੈ।
ਕੋਈ ਹਜ਼ਾਰ ਪੰਜ ਸੌ ਬੱਚੇ ਬਚਾਣੇ ਆ।
ਬਸ ਠੀਕ ਹੈ, ਦੇ ਪੈਸੇ ਓਏ, ਕੱਢ ਪੈਸੇ।
ਨਹੀਂ ਹੁੰਦੀ।
ਹੋ ਗਏ ਯਾਰ, ਜਿਹੜੇ ਹੋ ਗਏ ਬਸ।
ਅੱਗੇ ਅੱਗੇ ਬਚੂ ਨੂੰ ਮਾੜਾ ਮੋਟਾ ਬਚੂ।
ਜੇ ਮੇਰੇ ਪੂਰੇ ਵੀ ਹੁੰਦੇ ਹੁੰਦੇ ਨਾ, ਮੈਂ ਉਹਦੀ ਬਣਾਉਂਦਾ।
ਬਸ ਠੀਕ ਹੈ, ਹੁਣ ਠੀਕ ਤਾਂ ਉਹਨੂੰ ਬੱਲੇ ਬਹਿਣਾ ਕੋਈ ਨਹੀਂ। ਬਸ ਠੀਕ ਹੈ।
ਪੱਲੇ ਪੱਲੇ।
ਉਹ ਚਲਦਾ ਰਹਿਣ ਦੇ।
ਚੱਲ ਹੋ ਗਿਆ ਯਾਰ, ਕੋਈ ਚੱਲ ਹੋ ਗਿਆ।
ਉਹ ਨਹੀਂ ਹੁੰਦੀਆਂ ਤਾਂ ਇਹ ਯਾਰ, ਉਹ ਨਹੀਂ ਹੁੰਦੀ, ਪਰਚੀ ਇੱਧਰ ਨੂੰ ਕਰਾਉਂਗਾ।
ਨਾ, ਆਪੋ ਆਪਣੀ
ਫਿਰ ਰਹਿਣ ਦੇ।
ਪਰਚੀ ਆਪੋ ਆਪਦੀ। ਉਹ ਇਸ ਲਈ ਹੁਣ ਕਿਉਂ ਮੋੜਦਾ ਯਾਰ?
ਉਹ ਅੱਗੇ ਸਾਨੂੰ ਸਾਨੂੰ ਪਾੜੀ ਜਾਂਦੇ ਹੋ, ਅੱਗੇ ਦੋ ਹਜ਼ਾਰ ਖਰਚਾ ਹੀ
ਪੰਜ ਚਾਰ ਸੌ ਰੁਪਏ
ਕਟਾਵੇ ਚਾਹੇ ਨਾ ਕਟਾਵੇ, ਉਹ ਤੇਰੀ ਮਰਜ਼ੀ ਰਹੇਗੀ, ਠੀਕ ਹੈ ਕਿ ਨਹੀਂ?
ਪਈ ਜਾਂਦਾ ਘਾਟਾ ਕਿ ਜੇ ਘਾਟਾ ਪੈ ਗਿਆ ਮੈਂ।
ਨਹੀਂ, ਇਹ ਤਾਏ ਦੀ ਗੱਲ ਸਾਡੇ ਉਨੱਤੀ ਦੀ ਕੇਰਤੀਆਂ।
ਹਾਂ ਵੀ ਚੱਲ ਪਰਚੀ ਚਾਰ ਸੌ ਪਰਚੀ ਵੀ ਜਾਊਗੀ।
ਚਾਰ ਸੌ ਪਰਚੀ।
ਚਾਰ ਸੌ ਪਰਚੀ ਇਹਦੇ ਵੀ ਲੱਗੂਗੀ ਨਾ?
ਇਹ ਵੀ ਲੱਗੇ
ਉਹ ਚਾਹੇ ਜਦ ਦੇਹ ਚਾਹੇ ਨਾ ਲੱਗੂਗੀ ਤਾਂ ਲੱਗੂਗੀ।
ਅੱਸੀ ਹਜ਼ਾਰ ਦਾ ਭਰਾਵਾ ਬਾਣ ਵੀ ਛੱਡਿਆ।
ਉਹ ਛੱਡਿਆ ਤਾਂ ਹੈਗਾ।
ਕਮਾਈ ਬਾਤ ਛੱਡਿਆ।
ਦੇ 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 ਦੇ। ਉਹ ਨਾ ਅੜੀ ਕਰ ਹੁਣ, ਮੰਨ ਜਾ ਗੱਲ।
ਉਹ ਜਿਵੇਂ ਫੜਨੀ ਹੈ ਫੜਾਈ ਹੈ, ਚੁੱਪ ਕਰਕੇ ਫੜ ਲਓ, ਐਵੇਂ ਕਰੀ ਜਾਣਾ ਤੇਰੀ ਮਰਜ਼ੀ।
ਫੜਾ ਦੇ ਯਾਰ।
ਪੰਜ ਚਾਰ ਸੌ ਨਾਲ ਤਾਂ ਮਹਿੰਗੀ ਹੋਵੇ ਨਾ ਸਸਤੀ ਹੋਵੇ।
ਇਹ ਮਾਰੇ ਯਾਰ ਯਾਰ ਛੱਡ।
ਪੰਜ ਚਾਰ ਸੌ ਨਾਲ ਨਾ ਮਹਿੰਗੀ ਹੋਵੇ ਨਾ।
ਛੱਡ ਯਾਰ, ਹੁਣ ਇਹਨੂੰ ਉਹ ਕਰ ਲੈ।
ਪਾਇਆ ਸਿੱਟੋ ਨਾ ਪੈਸੇ।
ਆ ਲੈ, ਪੂਰੇ ਦੀਆਂ ਹੋ ਗਈਆਂ ਬਸ। ਆ ਲੈ।
ਲਿਖਾਈ ਆਪੋ ਆਪਣੀ ਕਰਾ ਲਓ।
ਉਹ ਐਵੇਂ ਨਹੀਂ।
ਹੋ ਗਿਆ ਜੀ ਸੌਦਾ?
ਹੋ ਗਿਆ ਜੀ, ਹੋ ਗਿਆ।
ਕਿਹੜੀਆਂ ਬੱਕਰੀਆਂ ਦਾ?
ਆਹਾ ਜੀ, ਚਾਰ ਨਾਗਾ।
ਠੀਕ ਹੈ, ਆਹ ਨਗਾਂ ਦਾ ਹੋਇਆ ਬਈ ਸੌਦਾ।
ਆ ਚਾਰੇ ਨਾਗਾ।
ਕੀਤੇ ਟੱਕਰ ਨਾ ਮਾਰੇ ਬਈ ਇਹ।
ਕਿੰਨੇ ਦਾ ਹੋਇਆ ਜੀ ਸੌਦਾ?
ਤੀਹ ਦਾ।
ਤੀਹ ਹਜ਼ਾਰ ਦਾ ਹੋ ਗਿਆ ਪੂਰਾ।
ਹਾਂ।
ਦਲਾਲੀ ਆਪੋ ਆਪਣੀ।
ਆ ਤੀਹ ਹਜ਼ਾਰ ਦਾ ਜੀ।
ਆਹ ਨਗਾਂ ਦਾ ਹੋਇਆ ਜੀ ਸੌਦਾ ਭਾਗੀਬਾਦਰ ਬੱਕਰਾ ਮੰਡੀ 'ਚ।
ਹੁਣ ਤੂੰ ਜੱਕੀ ਨੇ ਮੈਨੂੰ ਤਾਂ ਲੱਖ ਲੱਖ ਰੁਪਇਆ ਮੱਗਰਦਾਰ ਲੈ ਜਾਂਦਾ।
ਉਹ ਸੌਦਾ ਹੀ ਬਾਪੂ ਦੇ ਸਿਰ ਬਾਪੂ ਦਾ ਹੋਣਾ ਸੀ ਇਹ, ਇੰਨੇ ਤਾਂ ਮੈਨੂੰ ਰੱਖੀ ਕਹਿਣਾ ਸੀਗਾ।
ਮੈਂ ਤਾਂ ਫਿਰ ਇਹਨੂੰ ਕਹਿ ਦਵਾਂ, ਜੇ ਕੋਈ ਪੈਸੇ ਲੱਗੇ ਜੀ ਘਾਟਾ ਚੱਲਦਾ ਨਾ, ਆਪਣੀ ਮੱਤ ਮਿਲਦੀ ਹੈ।
ਬਾਹਲੇ ਜਾਣੇ ਹੋ ਜਾਂਦੇ ਆ, ਫਿਰ ਉਹੀ ਗੱਲ ਆ ਹੁਣ।
ਤਾਂ ਸਹੀ ਹੈ ਯਾਰ, ਦੇ ਦਿਓ ਉਹਨੂੰ ਵੀ ਦੋ ਰੁਪਏ ਚਾਹੀਦੇ।
ਜਾਂ ਹਾਂ ਵੀ ਚੱਲ ਬਣਦੇ ਆ, ਆਪਾਂ ਇਹਦੇ ਬੰਦੇ ਨੇ ਆਪਣੀ ਲਿਹਾਜ਼ ਹੈ, ਜੇ ਕਈ ਵਾਰੀ ਕੰਮ ਅੜ ਜੇ ਤਾਂ ਕੱਢ ਦਿੰਦੇ ਹੁੰਦੇ ਆ।
ਤੇਰੇ ਕੋਲੋਂ ਟਾਇਰ ਪਵਾ ਕੇ ਕਿੰਨੇ ਵਜੇ ਤੁਰਿਆ ਉੱਤੇ?
ਹਾਂ, ਟਾਈਮ ਤਾਂ ਹੋ ਗਿਆ ਨੌ ਵੱਜ ਗਏ ਹੋਣਗੇ।
ਦਸ ਵਜੇ ਮੈਂ ਪਾਣੀ ਤੇ ਗਿਆ ਅੱਗੇ, ਸਾਰੀ ਰਾਤ ਟੱਪ ਗਈ, ਦਿਨ ਟੱਪ ਗਿਆ, ਰਾਤ ਟੱਪ ਗਈ।